ਬਸ।
ਝੂਠ ਕਦੇ ਨਾ ਮਾਰੋ ਬੰਦਾ ਕਿਸੇ ਵੀ ਆ, ਹਮੇਸ਼ਾ ਸੱਚ।
ਟਿੰਕਾ ਫਿਰ ਤੇਰੇ ਝੂਠ ਬੋਲਣ ਲੱਗਿਆ ਇੱਧਰ ਪਾਸੇ।
ਉਹ ਮੈਂ ਕਿਦੋਂ ਮੈਂ ਤਾਂ ਸੱਚ ਦੱਸ ਰਿਹਾ ਵੀ ਝੂਠ ਨਹੀਂ ਮਾਰਨਾ ਚਾਹੀਦਾ ਬੰਦੇ ਨੂੰ,
ਕਹਿੰਦੇ ਨਸੀਬ ਦੀ ਆ ਤੁਸੀਂ ਬੱਸ ਚੜ ਜਾਣਾ, ਮੈਂ ਰੁਲ ਜਾਣਾ।
ਹਾਂ
ਕਿਹੜੇ ਪਿੰਡ ਜਾਣਾ?
ਕਿਉਂਕਿ ਕਈ ਵਾਰੀ ਅ, ਰੱਬ ਨਾ ਕਰੇ ਵੀ ਉੱਥੇ ਥਾਪੜੇ ਪਈ ਜਾਂਦੇ ਹੁਣ ਬੰਦੇ ਦੇ ਪਿੱਛੇ ਪੰਦਰਾਂ ਕਿਲੋਮੀਟਰ ਪਿੱਛੇ, ਆਪਾਂ ਨੂੰ ਤਾਂ ਐ ਹੋਵੇ ਵੀ ਉਹ ਗਾਂਹ ਗਾ
ਨਹੀਂ ਨਹੀਂ ਨਹੀਂ, ਉਹ ਰਿਸਕ ਨਾ ਲਵੇ ਕਦੇ।
ਹਾਂ
ਹੈਨਾ, ਤੇ ਦੱਸ ਕਿਵੇਂ ਭਾਲਾਂਗੇ?
ਹੂੰ ਨਾ ਵੀਰੇ, ਕੋਈ ਗੱਲ ਨਹੀਂ, ਤੁਸੀਂ ਦੱਸ ਕੇ ਆ ਜਾ ਕਰੋ ਵੀ ਇੰਨੇ ਵਜੇ ਪਹੁੰਚ ਰਹੇ ਹਾਂ।
ਜਦੋਂ ਸਹੀ ਲੋਕੇਸ਼ਨ ਦੱਸੂ ਬੰਦਾ ਭਾਲ ਲੈਂਦਾ ਗਾ। ਸੱਚੀ ਸੱਚ, ਹਾਂ
ਸਤਿ ਸ੍ਰੀ ਅਕਾਲ ਜੀ।
ਵੀਰੇ, ਆਪਾਂ ਜੰਗ ਨਹੀਂ ਜਿੱਤਣੀ, ਗਾਹਾਂ ਜਾ ਕੇ ਹੌਲੀ ਚਲਾ ਲੈ ਇਹਨੂੰ।
ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ
ਹਾਂ
ਰੋਜ਼ ਤਾਂ ਮੇਰਾ ਉਹੀ ਹੁੰਦਾ ਬਟਲਰ ਵਾਲਾ।
ਸ਼ੂਟ ਕਰਨ ਚੱਲੇ ਆ ਤੇ ਇਸ ਟਾਈਮ ਆਪਾਂ ਲੋਕੇਸ਼ਨ ਤੇ ਜਾ ਰਹੇ ਆ ਤੇ ਅੱਜ ਸਾਡੇ ਨਾਲ ਹੈਗੇ ਆ ਇਹ, ਇਹਨੂੰ ਤੁਸੀਂ ਦੇਖ ਹੀ ਲਿੱਤਾ ਹੈਗਾ, ਮਿਸਟਰ ਟਿੰਕਾ ਜੀ।
ਹਾਂ।
ਇਹ ਇਹ ਮੈਨੂੰ ਪਤਾ ਨਹੀਂ ਮੈਂ ਆ ਰਹੀ ਹਾਂ ਇੱਧਰ ਕਿ ਨਹੀਂ। ਸਰ ਦੇਖਿਓ ਫਿਰ, ਇੱਧਰ ਮੂੰਹ ਆ ਰਿਹਾ?
ਮੈਨੂੰ ਇਹ ਨਹੀਂ ਪਤਾ ਵੀ ਮੇਰਾ ਮੂੰਹ ਆ ਰਿਹਾ ਕਿ ਨਹੀਂ
ਆ ਰਿਹਾ, ਆ ਰਿਹਾ।
ਆ ਰਿਹਾ, ਬਸ ਠੀਕ ਹੈ।
ਆ ਰਿਹਾ।
ਤੇ ਇੱਧਰ ਹੈਗੇ ਨੇ ਖੱਬੇ ਪਾਸੇ ਜੀ ਮੈਡਮ ਲਾਭੋ ਜੀ।
ਲਵਪ੍ਰੀਤ।
ਲਵਪ੍ਰੀਤ, ਅਸੀਂ ਤਾਂ ਇਹਨੂੰ ਪਿਆਰ ਨਾਲ ਲਾਭੋ ਹੀ ਕਹਿੰਦੇ ਆ। ਹਾਂ ਲਾਭੋ, ਕਿਵੇਂ ਲੱਗਿਆ?
ਹਜੇ ਤਾਂ ਕੁਝ ਵੀ ਨਹੀਂ ਲੱਗਿਆ, ਸ਼ੂਟ ਕਰਕੇ ਦੱਸਦੇ ਆ ਕਿਵੇਂ ਦਾ ਲੱਗਿਆ।
ਹਾਂ ਹੂੰ
ਹਜੇ ਅਸੀਂ ਰਸਤੇ 'ਚ ਆ, ਮਹਿਲਾ ਚੌਕ ਤੋਂ ਚੱਲੇ ਅਸੀਂ ਲੋਕੇਸ਼ਨ ਤੇ, ਮਿਲਦੇ ਆ ਉੱਥੇ ਜਾ ਕੇ ਲੋਕੇਸ਼ਨ ਤੇ, ਦੱਸਦੇ ਆ ਤੁਹਾਨੂੰ ਸਟੋਰੀ ਕੀ ਆ, ਕਨਸੈਪਟ ਕੀ ਆ, ਤੇ ਹੋਰ ਜੇ ਕਰੈਕਟਰ ਆਏ ਸਾਡੇ ਅਸੀਂ ਉਹਨਾਂ ਨਾਲ ਵੀ ਮਿਲਾਵਾਂਗੇ, ਤੇ ਮਿਲਦੇ ਆ ਤੁਹਾਨੂੰ ਸੈੱਟ ਤੇ ਜਾ।
ਠੀਕ ਹੈ। ਹੂੰ ਬ੍ਰੇਕ ਤੋਂ ਬਾਅਦ, ਬ੍ਰੇਕ ਤੋਂ ਬਾਅਦ।
ਤੇ ਬਹਾਲ ਸਰ ਕਹਿੰਦੇ ਇਹ ਮਤਲਬ ਹਨਾ,
ਤੇ ਇੱਧਰ ਬੈਠੇ ਨੇ ਬਹਾਲ ਸਰ, ਤੇ ਇੱਧਰ ਵਾਲੇ ਬੰਦੇ ਨੂੰ ਹਲੇ ਅਸੀਂ ਦਿਖਾ ਨਹੀਂ ਸਕਦੇ, ਉਹ ਕਰ ਰਿਹਾ ਗੱਡੀ ਡਰਾਈਵ।
ਸਤਿ ਸ਼੍ਰੀ ਅਕਾਲ ਜੀ।
ਹਾਂ
ਹਾਂ,
ਹੈਨਾ?
ਨਹੀਂ, ਅੱਜ ਆਪਾਂ ਇਹੀ
ਰੰਗ ਚੋ ਕੇ ਪਰਾਤ ਵਿੱਚ ਪੈ ਗਿਆ, ਧੁੱਪੇ ਮੈਂ ਪਕਾਈਆਂ ਰੋਟੀਆਂ, ਸੱਜਣਾ ਹੱਸ ਕੇ। ਹੁਣ ਬੋਲੀ।
ਧੁੱਪੇ ਰੋਟੀਆਂ ਤੂੰ ਪਕਾ ਚਾਹੇ ਨਾ ਪਕਾ ਯਾਰ, ਸਾਨੂੰ ਖਾਣੀਆਂ ਤਾਂ ਮਿਲਦੀਆਂ ਨਹੀਂ ਹੈਗੀਆਂ ਹੈ।
ਹਾਂ,
ਚਾਹੇ ਪਤਲੀਆਂ ਚਾਹੇ ਮੋਟੀਆਂ।
ਜਾਂ
ਖਾਣੀਆਂ ਤਾਂ ਬੰਦਿਆਂ ਦੋ ਰੋਟੀਆਂ।
ਕੀ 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 ਮਾੜੇ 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 ਜਿਹਾ ਉਹ ਗਾਣਾ ਦੇਈ, ਗਾਣਾ ਦੇਈ,
ਹੂੰ
ਕਿਹੜਾ?
ਰੋਟੀਆਂ ਤੇ ਗਾਣਾ ਗਈ ਤੂੰ ਦੁਬਾਰੇ ਗਈ, ਫੇਰ ਮੇਰੇ ਕਨੀ, ਫੇਰ ਫੇਰ ਮੇਰੇ ਕਨੀ ਕੈਮਰਾ ਕਰੀ।
ਖਾਣੀਆਂ ਤਾਂ ਬੰਦਿਆਂ ਦੋ ਰੋਟੀਆਂ, ਉਹ ਵੀ ਖਾਵਾਂਗੇ। ਅੱਛਾ, ਕਿਵੇਂ ਸੀਗਾ ਉਹ?
ਹਾਂ, ਤੁਸੀਂ
ਰੰਗ ਚੋ ਕੇ ਪਰਾਤ ਵਿੱਚ ਪੈ ਗਿਆ, ਧੁੱਪੇ ਮੈਂ ਪਕਾਈਆਂ ਰੋਟੀਆਂ, ਹੋ ਸੱਜਣਾ ਅਸ਼ਕੇ।
ਓਏ ਕਾਹਦੇ ਹੱਸ ਕੇ ਸਾਨੂੰ ਖਾਣੀਆਂ ਪਈਆਂ ਤੇਰੇ ਹੱਥੋਂ ਲਾਈਆਂ ਰੋਟੀਆਂ, ਚਾਹੇ ਪਤਲੀਆਂ ਤੇ ਚਾਹੇ ਮੋਟੀਆਂ।
ਬੰਦਾ ਪੁੱਠਾ ਕਰਤਾ।
ਚੱਲ
ਉਹ ਬੰਦਾ ਚਲਾ ਰਿਹਾ ਜੀ ਗੱਡੀ, ਆਪਣਾ ਭਰਾ ਹੀ ਆ।
ਬਹਾਲ ਸਰ ਐ ਵੀ ਕਹਿੰਦੇ ਸੀਗੇ ਵੀ ਲਵਪ੍ਰੀਤ ਕਮੇਡੀ ਵਧੀਆ ਕਰਦੀ ਆ।
ਹਾਂ
ਹਾਂ,
ਹੈ, ਮੈਨੂੰ ਤਾਂ ਅੱਜ ਪਤਾ ਲੱਗਿਆ ਸੱਚੀ।
ਹਾਂ, ਨਹੀਂ ਉਹ ਤਾਂ ਕਰਦੀ ਹੋਈ ਹੈ, ਉਹ ਤਾਂ ਕਰਦੀ ਹੋਈ ਹੈ। ਲਵਪ੍ਰੀਤ ਕਮੇਡੀ ਵਧੀਆ ਕਰਦੀ ਹੈ।
ਕਹਿੰਦੇ ਸੀਗੇ ਹਾਂ।
ਇਹ ਮੁਦਕਰ ਜਿਹਾ ਸਾਨੂੰ ਵਧੀਆ ਲੱਗਦਾ। ਸਾਡੇ ਦੋ ਬੱਚੀਆਂ
ਅੱਛਾ,
ਕੀ
ਮੇਰੀਆਂ ਬੇਟੀਆਂ ਨੇ ਅੱਜ ਸਟੋਰੀ ਦੇ ਅਕੋਰਡਿੰਗ ਦੋਨੋਂ ਹੀ ਵਧੀਆ ਕੰਮ ਕਰਦੀਆਂ ਨੇ। ਨਾਲ ਟਿੰਕਾ ਜੀ ਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਕੀਤੀਆਂ ਨੇ, ਠੀਕ ਹੈ ਜੀ।
ਹਾਏ, ਆਹ ਗੱਲ ਕਹਿ ਕੇ ਬਸ
ਤੇ ਅੱਜ ਸਾਡੇ ਨਾਲ ਹੈ
ਕੀ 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 ਕੀ
ਤੁਸੀਂ ਮੇਰੇ ਦਿਲ ਜਿੱਤ ਲੈਂਦੇ ਹੋ।
ਹੈ
ਟਿੰਕਾ,
ਆਹ ਗੱਲ ਕਹਿ ਕੇ
ਹਾਂ ਜਤਿੰਦਰ ਟਿੰਕਾ ਜੀ ਨੇ ਬਹੁਤ ਸਾਰੀਆਂ ਪੰਜਾਬੀ ਮੂਵੀਜ਼ ਕੀਤੀਆਂ ਨੇ।
ਜੱਟ ਟਿੰਕਾ।
ਪ੍ਰਮੋਸ਼ਨ ਤੁਸੀਂ ਮੇਰੀ ਬਹੁਤ ਵਧੀਆ ਕਰਦੇ ਹੋ, ਧੰਨਵਾਦ।
ਹਾਂ, ਤੇ ਅੱਜ ਉਹ ਸਾਡੇ ਨਾਲ ਨੇ, ਸਾਡੇ ਨਾਲ ਕੰਮ ਕਰ ਰਹੇ ਨੇ, ਸਾਨੂੰ ਵਧੀਆ ਲੱਗ ਰਿਹਾ ਅੱਜ।
ਹੂੰ,
ਓਕੇ ਜੇ ਵਧੀਆ।
ਕੁਮਾਰ।
ਮੇਰੇ ਨਾਲ ਨੇ ਇਸ ਟਾਈਮ ਉਹ ਬੰਦੇ ਜੀ ਜਿਹੜੇ ਆਪਣੇ ਤੋਂ ਦੁੱਗਣੀ ਉਮਰ ਦੇ ਬੰਦਿਆਂ ਨੂੰ ਸੁਣਦੇ ਨੇ, ਮੇਰਾ ਮਤਲਬ ਸੌ ਸਾਲ ਪੁਰਾਣੇ ਸਿੰਗਰਾਂ ਨੂੰ, ਹਨਾ? ਇਹ ਕਹਿੰਦੇ ਜੀ ਮੈਂ ਬਹੁਤ ਜ਼ਿਆਦਾ ਪੁਰਾਣੇ ਸਿੰਗਰਾਂ ਨੂੰ ਸੁਣਦਾ।
ਹਾਂ, ਨਹੀਂ ਮਤਲਬ ਬਾਲੇ ਚਲੋ ਚਲੋ ਜੀ।
ਤੇ ਕਿਹੜੇ ਕਿਹੜੇ ਸਿੰਗਰਾਂ ਨੂੰ ਸੁਣਦੇ ਹੋ?
ਮੈਂ ਜੀ ਬੜੇ ਗੁਲਾਮ ਅਲੀ ਸਾਹਿਬ, ਛੋਟੇ ਗੁਲਾਮ ਅਲੀ ਸਾਹਿਬ, ਮਹਿੰਦੀ ਹਸਨ ਤੇ ਨੁਸਰਤ ਫਤਿਹ ਅਲੀ ਖਾਨ ਸਾਹਿਬ, ਸੁਰਿੰਦਰ ਕੌਰ, ਨੂਰ ਜਹਾਂ ਤੇ ਆਪਣੇ ਪੁਰਾਣੇ ਅਹ, ਤੁਹਾਨੂੰ ਮੁਹੰਮਦ ਰਫੀ, ਕਿਸ਼ੋਰ ਕੁਮਾਰ, ਲਤਾ ਮੰਗੇਸ਼ਕਰ।
ਅੱਛਾ ਜੀ ਜੀ, ਓਕੇ, ਠੀਕ ਹੈ ਜੀ, ਠੀਕ ਹੈ ਜੀ।
ਮੈਂ ਯਾਰ ਉਹ ਗਾਣੇ ਸੁਣਦਾ ਕਿਉਂਕਿ ਮੈਨੂੰ ਉਹ ਗਾਣੇ ਜ਼ਿਆਦਾ ਸੋਹਣੇ ਲੱਗਦੇ ਆ।
ਤੇ ਇੱਧਰ ਬੀਬਾ ਜੀ ਤੁਸੀਂ ਕਿਹੜੇ ਸੁਣਦੇ ਹੋ?
ਮੈਂ ਤਾਂ ਗਾਣੇ ਨਹੀਂ ਸੁਣਦੀ, ਮੈਂ ਤਾਂ ਰੀਲਾਂ ਦੇ ਰੀਲਾਂ ਤੇ ਕੋਈ ਮਿਲ ਜੇ ਠੀਕ ਆ, ਨਹੀਂ ਕੋਈ ਪੱਕਾ ਨਹੀਂ ਕੋਈ।
ਲੈ ਲੈ ਬਈ, ਲੈ ਬਈ, ਆ ਰੋਕਿਓ ਭਾਈ ਗੱਡੀ।
ਲੈ ਸੁਣ ਲੈ।
ਲਾਭੋ, ਮੈਂ ਤੈਨੂੰ ਹੁਣ ਵੀ ਕਹਿੰਦਾ ਵੀ ਚੱਲ ਵੜ ਘਰੇ।
ਹਾਂਜੀ।
ਨੇ ਅੱਜ ਜਵਾਕ ਪਏ ਨੇ।
ਦੋ ਤੇਰਾ ਪੁੱਤ ਪੈ ਤਾਂ ਬਸ ਦੋ ਦੋ ਹੀ ਬਸ।
ਚਾਰ ਨਹੀਂ ਆਓ ਉਰੇ ਕਰਕੇ ਆਏ।
ਚਟਨੀ ਡੈਡੀ ਵਾਸਤੇ।
ਚਾਰ ਸਾਡੀਆਂ ਬਹੁਤੀਆਂ ਬਾਹਰ ਰਹਿੰਦੇ ਨੇ ਪੀਜੀ ਚ, ਉਹ ਲੈ ਜਾਂਦੇ ਨੇ ਮੰਗ ਮੰਗ ਕੇ।
ਵੈਰੀ ਗੁੱਡ, ਸ਼ਾਬਾਸ਼। ਪਤਾ ਨਹੀਂ ਮੈਨੂੰ ਚੋਪੜੀ ਖਾਂਦੇ ਨੇ। ਮਾਮੇ ਤੋਂ ਇਤਨੇ ਸੇ ਆਲੂ ਆਲੂ ਲੈਣੇ ਹੈ।
ਕਿਉਂ ਆ ਕੀ ਹੋ ਰਿਹਾ?
ਅਲਰਜੀ ਆ।
ਅਲਰਜੀ ਨਹੀਂ ਹੈਗੀ ਮੈਂ।
ਤੁਸੀਂ ਉਰੇ ਬਹਿ ਬੈਠਣਾ ਜੀ।
ਉਹ ਕਿੱਧਰ ਆ ਗਿਆ ਬਈ?
ਉਹ ਕਿੱਧਰ ਭੱਜ ਗਿਆ ਦੂਜਾ? ਹੈਂ?
ਕੌਣ?
ਬਈ ਆਪਣੇ ਤਿੰਨ ਕੋਲ ਵਾਲੇ ਫਲ ਪੈਂਦੇ ਨੇ, ਕੱਢ ਕੇ ਨਹੀਂ ਲੱਗੇ। ਜਿੰਨੀ ਸਬਜ਼ੀ ਮੈਨੂੰ ਲੱਗਦਾ ਲੱਗੀ ਹੋਈ ਸੀ ਸਾਰੀ ਤੋੜ ਲਿਆਏ ਤੁਸੀਂ ਤਾਂ।
ਨਾ, ਸਿੰਗਰੇ ਵਿੱਚ ਗਾਜਰ।
ਮਾਈਕ ਹੈਗਾ?
ਲਓ,
ਮਾਈਕ ਧਰ ਲਓ।
ਆਈਂ ਚੱਲਣ ਦੇ ਤਾਂ।
ਉਰੇ ਬੈਠਣਾ, ਉਰੇ ਬਹਿ ਜਾ।
ਇਹਦੇ ਚ ਹੀ ਪਾ ਦਾਂ,
ਆਲੂ ਆਲੂ ਕੱਢੇ ਨੇ ਬਈ ਅੰਮਨੇ ਤੋਂ।
ਓਏ ਸੋਹਿਤਾ, ਉਰਾਂ ਹੋਇਆ ਤੂੰ ਇੱਧਰ ਚੌਂਕੜੀ ਮਾਰ ਕੇ ਇੱਧਰ ਇੱਧਰ ਨੂੰ ਕਰ ਲਈ।
ਇਹਦੇ ਪਾ ਦਾਂ ਸਾਈਡ ਤੇ। ਆ ਖਾਲੀ ਹੈ। ਓਹੋ ਗਰਮੀ।
ਇੱਧਰ ਫੇਰ
ਨਾ, ਮੈਂ ਥੱਲੇ ਬਹਿ ਨਹੀਂ।
ਦੇਖੀ ਦੀਪੇ ਸਬਜ਼ੀ ਦੇਖੀ।
ਆ ਬਾਈ, ਤੂੰ ਕਿੱਥੋਂ ਆ ਵੀਰੇ? ਕਿਹੜੇ ਪਿੰਡ ਤੋਂ?
ਨਾਗਰੇ ਨਾਲ ਹੀ ਹੈ।
ਇਹ ਤਾਂ ਸਾਡੇ ਨਾਲ ਗੁਆਂਢੀ ਆ।
ਨਾਗਰੇ ਤੋਂ।
ਬਸ।
ਸਾਡੇ ਨਾਲ ਦੇ ਪਿੰਡ ਦਾ ਗੁਆਂਢੀ।
ਹੈਲੋ ਜੀਜੇ ਵੀਰੇ, ਇਹ ਚ ਚਟਨੀ ਰੱਖੀ ਥੋੜੀ ਕੁ ਮਾੜੀ ਕੁ ਰੱਖੀ,
ਲਓ ਵੀ
ਪਲੇਟ,
ਮਾੜੀ
ਜੀਜਾ ਵੀਰਾ ਇੱਕ ਰਿਸ਼ਤਾ ਬਣਾ
ਦੋ ਪਲੇਟਾਂ ਹੋਰ ਚਾਹੀਦੀਆਂ ਨੇ
ਹਾਂ ਮੈਂ
ਲਾ।
ਦੇ।
ਮਾੜੀ ਕੁ ਰੱਖੀ, ਮਾੜੀ ਕੁ, ਮਾੜੀ ਕੁ
ਨਾ ਮੈਨੂੰ ਥੋੜੀ ਜਗ੍ਹਾ ਦਿਓ ਥੋੜੀ ਜਿਹੀ।
ਰੱਖ ਦੇ।
ਜਗ੍ਹਾ ਜਗ੍ਹਾ ਲੈ, ਇਹਦੇ ਨਾਲ ਦਾ ਉਹ ਕਿੱਥੇ ਆ?
ਆ ਕੀ ਆ? ਇਹੀ ਹੈ।
ਉਹ
ਨਹੀਂ ਜੀ, ਬਸ ਉੱਥੇ ਹੀ ਬਹਿ ਜਾਓ।
ਇਹਦੇ ਨਾਲ ਦਾ ਇਹਦੇ ਨਾਲ ਦਾ ਇੱਕ
ਹਾਂ,
ਓਏ ਆ ਨਾ ਵਿੱਚ ਲਿਆਂਦੀ, ਫੋਨ ਦੇ
ਹੈ ਕੀ?
ਆ ਗਿਆ
ਕੁਝ ਪਰਸਨਲ ਕਰ ਲਈ, ਮੈਂ ਕਦੇ ਵੀ ਵਿੱਚ ਲਿਆਂਦਾ।
ਨਾ ਹੈਗੀ ਆ ਇੱਥੇ ਤਾਂ, ਮੈਂ ਤਾਂ ਇਹਨਾਂ ਨੂੰ
ਥੱਲੇ ਬੈਠਾ
ਕੀ?
ਲਿਆਉਣਾ ਸੀ ਇੱਧਰ ਨੂੰ।
ਲੈ ਫੜ।
ਹੈਗੀ ਆ ਜੀ, ਬਸ ਕੋਈ ਨਹੀਂ।
ਇੱਧਰ ਨਾ ਫੋਨ ਕਮਾਈ।
ਠੀਕ ਹੈ, ਠੀਕ ਹੈ।
ਨਾ ਨਾ, ਆ ਹੀ ਨਹੀਂ ਰਿਹਾ ਉਹ ਚ। ਨਹੀਂ ਆ ਨਹੀਂ ਰਿਹਾ, ਬਲੈਕ ਹੋ ਰਿਹਾ, ਬਲੈਕ ਬਲੈਕ ਦਿਖ ਰਿਹਾ।
ਆ ਦੇ, ਖਾ ਲੈ, ਡੱਬ ਲੈ।
ਹਾਂ,
ਮੈਂ ਕੰਨ ਮਾਰੂ ਤਾਂ ਆਪਣੇ ਬਾਹਲਾ ਬੋਲਦੀ ਆ।
ਟੱਪ ਲਓ।
ਫੜਾ
ਤੂੰ ਇੱਕੋ ਹੀ ਮਾਰ ਕੇ ਦਿਖਾ ਦੇ, ਲੱਗਦਾ ਤਿੰਨ ਦਾ।
ਆ ਗੰਡੇ ਫੜਾ ਰਾਂ ਨਾ ਮੇਰੀ ਗੱਲ ਸੁਣ, ਕਾਲਾ ਨੂਣ ਲਾ ਦੀ ਤੇ
ਆ ਚਟਨੀ ਆ ਪਲੇਟ ਲੈ ਕੇ ਦੇ।
ਖਾ ਲਿਆ ਕੇ ਦਿੰਦੀ
ਕਰ ਲੈ ਮੂੰਹ ਵਾਲਾ, ਕਰ ਲੈ ਮੂੰਹ ਵਾਲਾ।
ਬਈ ਬਾਹਰੋਂ ਪਲੇਟ।
ਹੈਂ?
ਆਟਾ ਦੋ।
ਬ੍ਰੈਡ ਤਿਲਕਦੀ ਪਈ ਆ।
ਇੱਕ ਮਿੰਟ ਵੀਰੇ ਸਬਜ਼ੀ।
ਆ ਤਾਂ ਦਿੱਤੀ।
ਬਲਾਬੋ ਨੂੰ ਨਾ ਘੜਨੀ ਬਸ।
ਮੈਂ ਤਾਂ ਕੱਲੇ ਆਲੂ ਆਲੂ ਖਾਂਦੇ ਨੇ।
ਆ ਕਿੱਥੇ ਵੱਜ ਗਿਆ ਹੁਣ?
ਕਿੰਨੀ ਨੇ ਚਾਰ ਰੋਟੀ ਰੱਖੀ।
ਰੋਟੀ ਰੋਟੀ ਇੱਧਰ ਆ। ਪਲੇਟ ਕਿਹਨੂੰ ਚਾਹੀਦੀ ਆ?
ਆ ਬਾਈ ਨੂੰ ਚਾਹੀਦੀ ਆ ਪੱਗ। ਕੌਣ ਜੀ?
ਪਾਣੀ ਵਾਲਾ ਗਲਾਸ ਚੱਕ। ਹਾਂ ਓਏ
ਰਿੰਕੂ ਕਿਹੜਾ ਜੀ? ਅੱਛਾ ਜੀ।
ਆ ਲੈ।
ਜੱਗ ਭਰ ਕੇ ਦੇ ਦੇ। ਅੱਛਾ ਜੀ।
ਉਹ ਲਾਲ ਬੰਨੇ ਦੇ ਬਰਤਾਂ।
ਲਾਲ ਗੰਡੇ ਚ ਪਰਤਨ ਵਾਲੇ ਆ।
ਕਿਹੜੇ ਰਿੰਕੂ ਨੇ ਨੰਬਰ ਦਿੱਤਾ ਜੀ ਤੁਹਾਨੂੰ ਮੇਰਾ?
ਬਣਾਈ ਜਾਂਦਾ ਹਲੇ ਵੀ।
ਚਲਾਉਂਦਾ ਕਿਹੜੀ ਆ ਕਿਹੜੀ?
ਬਸ ਬੱਬੂ।
ਬਹੁਤ ਆ, ਬਹੁਤ ਇੰਨੀ।
ਬਹੁਤਾ ਪਾਣੀ ਦੇ ਦੇ ਹੁਣ।
ਤੂੰ ਹੁਣ ਜਾਵੇਂਗਾ ਕਿ ਮੈਂ ਚੱਪਲ ਚੱਕ ਲਾਂ?
ਮੈਂ ਤੈਨੂੰ ਨਾਲ ਹੀ ਲੈ ਕੇ ਜਾਊਂ।
ਜਾਂ ਤਾਂ ਪਾਓ, ਮੈਂ ਨਹੀਂ ਜਾਂਦੀ। ਭੱਜ।
ਜਾਂਦੀ ਕਿਉਂ ਨਹੀਂ? ਸਰੋਂ ਵੱਢਣ ਵਾਲੀ ਹੋਈ ਪਈ।
ਮੈਂ ਤੇਰੀ ਸਰੋਂ ਤੇ ਨਹੀਂ ਬੈਠੀ ਹੈਗੀ, ਜਾ ਭੱਜ ਜਾ। ਲਹੂ ਪੀਣ ਲੱਗ ਗਿਆ।
ਹੁਣ ਜਾਂਦੀ ਨਹੀਂ ਤੂੰ?
ਮੈਂ ਨਹੀਂ ਜਾਂਦੀ।
ਮੈਂ ਸਟਾਪ ਕਰ ਲਿਆ। ਹੁਣ ਕੀ ਚੱਲੂ ਇਹ ਤੋਂ ਬਾਅਦ?
ਬਸ ਤੂੰ ਜਾਣਾ ਸੀ।
ਬਸ ਤੂੰ ਉੱਠ ਕੇ ਜਾ, ਤੂੰ ਜਾਂਦੀ ਨਹੀਂ।
ਉੱਠ ਕੇ ਚੱਲ
ਥੋੜੀ ਹੋਰ ਬੇਇੱਜ਼ਤੀ ਕਰ ਮੇਰੀ ਫਿਰ।
ਨਾ ਵੀਰੇ, ਇੰਨੀ ਠੀਕ ਆ।
ਇੰਨਾ ਬਹੁਤ ਆ।
ਬਹੁਤ ਆ, ਤੂੰ ਜਾ ਸਕਦਾ।
ਐ ਯਾਰ ਅਸੀਂ
ਆ ਬੰਦਾ ਦੇਖ ਲਓ ਕਿਹੋ ਜਿਹਾ।
ਨਹੀਂ।
ਕਹਿੰਦੇ ਮੈਂ ਇਦਾਂ ਨਹੀਂ ਉੱਠ ਕੇ ਜਾਂਦਾ, ਮੇਰੀ ਹਲੇ ਥੋੜੀ ਜਿਹੀ ਹੋਰ ਬੇਇੱਜ਼ਤੀ ਕਰੋ।
ਤੂੰ ਕਹਿ ਵੀ ਜਾਂਦੀ ਨਹੀਂ
ਕਮਾਲ ਹੈ।
ਉੱਠਣ ਜੋਗਰਾ ਤਾਂ ਕਰਨਾ ਮੈਨੂੰ।
ਉਹ ਫਿਰ ਬਥੇਰਾ ਹੋ ਗਿਆ ਇੰਨਾ ਤੈਨੂੰ
ਮੈਂ ਢੀਠ ਜਾਂਦਾ ਤਾਂ ਐਂ।
ਵੀਰ ਭੱਜ ਜਾ।
ਕਹਿੰਦੇ ਹੁਣ ਸੋਚਦਾ ਕੀ ਆ, ਭੱਗ ਜਾ।
ਤੈਨੂੰ ਮੈਂ ਇੱਕੋ ਗੱਲ ਯਾਦ ਕਰਾ ਦਿੰਦਾ, ਜਦੋਂ ਤੈਨੂੰ ਭਰਾ ਬਣ ਕੇ ਕਹਿਤਾ ਨਾ, ਬਾਈ ਬਣ ਕੇ, ਉਦੋਂ ਵਗ ਤੂੰ ਵਗ
ਐਦੂ ਵੱਧ ਬੇਇੱਜ਼ਤੀ ਨਹੀਂ ਹੋ ਸਕਦੀ।
ਐ ਤੋਂ ਵੱਧ ਬੇਇੱਜ਼ਤੀ ਨਹੀਂ ਹੋ ਸਕਦੀ।
ਤੂੰ ਤੂੰ ਕਹਿ ਜਾਂਦੀ ਨੀ?
ਮੈਂ ਯਾਰ ਮੈਂ ਕੋ ਮੈਂ ਕਿਵੇਂ ਵਗ ਜਾ, ਮਸਾਂ ਜੋੜੀ।
ਨਹੀਂ, ਤੂੰ ਕਹਿ। ਗੱਲ ਸੁਣ ਯਾਰ, ਤੂੰ ਕਹਿ ਜਾਂਦੀ ਨਹੀਂ, ਚੱਲ ਫਿਰ ਜਾਂਦਾ ਮੈਂ ਵੀ ਨਹੀਂ, ਤੈਨੂੰ ਨਾਲ ਹੀ ਲੈ ਕੇ ਜਾਊਂ, ਬਸ ਉੱਠ ਕੇ।
ਮੈਂ ਵੀ ਇੱਥੇ ਹੀ ਬੈਠਿਆ, ਚਾਹੇ ਮਹੀਨਾ ਰੱਖ ਲੈ।
ਇੱਥੇ ਨਾ ਭਾਵੇਂ ਉੱਥੇ ਉੱਠ ਕੇ ਵਗ ਜੇ।
ਯੈਸ।
ਠੀਕ ਆ, ਇਸੇ ਦੇ ਹੀ ਆ ਆਪਣਾ।
ਕਰੀਏ ਸਟਾਰਟ?
ਆ ਤੁਸੀਂ ਇੱਧਰ ਹੋ ਜਾਓ।
ਮੈਂ ਤਾਂ ਇੱਧਰ ਹੀ ਹੋ ਰਹੀ ਹਾਂ।
ਰੈਡੀ?
ਮੈਨੂੰ ਤਾਂ ਮੋਟੇ ਦਿਮਾਗ ਦੀ ਕਹਿੰਦੇ ਕਹਿੰਦੇ ਨੇ ਆਹ ਜਮਾ ਬੁੱਝ ਬਣਿਆ ਪਿਆ ਇਹ। ਜਿੰਨਾ ਚਿਰ ਮੈਂ ਆ ਬੰਦੇ ਨੂੰ ਭਾਈ ਨਹੀਂ ਨਾ ਕਹਿੰਦੀ, ਉਹਨਾਂ ਚਿਰ ਇਹ ਹਿਲਦਾ ਨਹੀਂ ਹੈਗਾ। ਵੀ ਲੱਗਦਾ ਮੇਰਾ ਖਸਮ ਆ, ਕਹਾਈ ਮੈਥੋਂ ਭਾਈ ਜਾਂਦਾ ਡੰਗਰ ਜਾ। ਹਾਏ, ਐਡਾ ਮੋਟੇ ਦਿਮਾਗ ਦਾ ਬੰਦਾ ਲੱਭ ਕੇ ਦਿੱਤਾ ਨਾ ਮੈਨੂੰ, ਐਡਾ ਮੋਟੇ ਦਿਮਾਗ ਦਾ ਬੰਦਾ ਲੱਭ ਕੇ ਦਿੱਤਾ, ਰਹੇ ਰੱਬ ਦਾ ਨਾ। ਵੀ ਮੈਂ ਤਾਂ ਆਪਦੇ ਪਿਓ ਤੋਂ ਦੋ ਸੂਟ ਲੈ ਕੇ ਜਾਣੇ ਨੇ, ਇਹ ਕੰਜਰ ਕਹਿੰਦਾ ਆ ਜਾ ਚੱਲੀ, ਆ ਜਾ ਚੱਲੀ। ਮੈਂ ਨਹੀਂ ਜਾਂਦੀ ਹੈਗੀ। ਹੋ ਕੀ ਆ ਇੱਥੇ ਇਹ ਬੁੜੀ ਜਿਹੀ ਲੜੀ ਜਾਂਦੇ, ਗੋਹਾ ਚੱਕਦੇ, ਪੱਥੀਆਂ ਪੱਥਦੇ, ਧਾਰ ਕੱਢ ਲਾ, ਕੱਖ ਵੱਢ ਲਿਆ, ਸੌ ਕੁਛ ਕਰਨਾ ਪੈਂਦਾ ਇੱਥੇ। ਮੌਜ ਦੇ ਦੋ ਪਕਾਓ ਤੇ ਖਾਓ, ਉਹ ਕੰਮ ਹੋ ਗਿਆ ਕਿ ਮੇਰਾ ਮੀਆਂ ਘਰ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂ। ਪੇਕਿਆਂ ਦੇ ਘਰੇ ਕਿਹਦਾ ਡਰ ਹੁੰਦਾ? ਉੱਥੇ ਸਿਆਪਾ, ਚੁੰਨੀ ਦਾ ਸਿਰ ਤੋਂ ਲੈ ਜੇ, ਆਏ ਨਾ ਹੋ ਜੇ, ਦਾਲ ਧਰ ਲਓ ਜੀ, ਰੋਟੀ ਲਾ ਲਓ ਜੀ, ਫਲਾਨਾ ਕਰ ਲਓ, ਢਿਮਕਾ ਕਰ ਲਓ, ਇਹਦੇ ਕੱਪੜੇ ਧੋ ਦੋ ਤੇ ਪ੍ਰੈਸ ਕਰ ਦੋ। ਮੈਂ ਤੱਕੀ ਪਈ ਸੀ, ਚਾਰ ਦਿਨ ਲਾ ਕੇ ਜਾ ਉਹ ਇੱਥੇ ਲੋ ਕੀਤਾ।
ਲੈ, ਜੀਜਾ ਤਾਂ ਕੱਖ ਕੱਢ ਰਿਹਾ ਬਾੜੀ ਚੋਂ।
ਆ ਗਈ।
ਜੀਜਾ, ਮੈਂ ਤਾਂ ਤੈਨੂੰ ਦੇਖੀ ਜਾਂਦੀ ਸੀ, ਮੈਂ ਕਿਹਾ ਪਤਾ ਨਹੀਂ ਕਿੱਧਰ ਗਿਆ।
ਬਸ ਮੈਂ ਮੈਂ ਗਾਜਰਾਂ ਇਹਨਾਂ ਕੱਖ ਜੇ ਕੱਢ ਰਿਹਾ ਸੀਗਾ ਉਹ ਲਾਭੋ ਵਾਸਤੇ। ਮੈਂ ਅੱਖਾਂ ਦੀ ਥੋੜੀ ਜਿਹੀ ਰੋਸ਼ਨੀ ਘੱਟ, ਮੈਂ ਵਿਟਾਮਿਨ ਏ ਦੇ ਦਈਏ ਆਪਾਂ।
ਅੱਛਾ।
ਹੂੰ, ਇਹਦੇ ਨਾਲ ਵਿਟਾਮਿਨ ਏ ਦੀ ਅੱਜ ਕੱਲ੍ਹ ਰੁੱਤ ਹੈ, ਜੂਸ ਹੈ।
ਲੈ।
ਹਾਂ, ਵਧੀਆ ਰਹਿੰਦਾ।
ਜੀਜਾ, ਤੂੰ ਤਾਂ ਖਾਸਾ ਕੰਮ ਕਰਾਨਾ ਭੈਣ ਨਾਲ।
ਮੈਂ ਫਿਰ ਤਾਂ ਕੀ ਕਰਾਂ ਹੁਣ, ਕਿਸਮਤ ਦੇ ਵਿੱਚ ਰਿਸ਼ਤਾ ਹੁੰਦਾ ਨਹੀਂ ਸੀ, ਮਸਾ ਲਿਆ ਮੈਂ ਕਿਤੇ ਭੱਜ ਹੀ ਨਾ ਜਾਵੇ, ਸਾਰਾ ਕੁਝ ਕਰਨਾ ਪੈਂਦਾ।
ਹੂੰ। ਪਰ ਕਦਰ ਤੇਰੀ ਫੇਰ ਨਹੀਂ ਕਰਦੀ, ਮੈਂ ਤਾਂ ਐਂ ਕਹਿੰਦੀ ਆ, ਹੈਨਾ?
ਉਹ ਅਦਰ ਕਰਦੀ ਵੀ ਉਹ ਬੌਲੀ ਹੈ, ਦਿਮਾਗ ਮੋਟਾ ਹੈ।
ਮੈਂ ਤਾਂ ਇਹੀ ਸੋਚੀ ਜਾਨੀ ਆ ਵੀ ਦੇਖ, ਨਾ ਤਾਂ ਤੇਰੀ ਕਦਰ ਮੇਰੀ ਭੈਣ ਕਰਦੀ ਆ, ਤੂੰ ਦੇਖ ਲੈ ਕਿੰਨਾ ਕੰਮ ਕਰਦਾ।
ਇੱਕ ਤਾਂ ਹੂੰ ਮੈਂ ਤਾਂ ਸਾਰਾ ਦਿਨ ਹੀ ਕਰੀ ਜਾਂਦਾ, ਰਾਤ ਨੂੰ ਵੀ ਸੁਪਨੇ 'ਚ ਵੀ ਕਰੀ ਜਾਂਦਾ, ਕੀ ਕਰਾਂ।
ਉਹ ਤਾਂ ਮੈਂ ਵੀ ਦੇਖ ਰਹੀ ਆ, ਮੈਂ ਜਦ ਆਈ ਆ, ਮੈਂ ਤਾਂ ਹੀ ਦੇਖ ਰਹੀ ਆ, ਕਦੇ ਤੂੰ ਗਾਜਰਾਂ ਚੀਰਦਾ, ਕਦੇ ਤੂੰ ਆਹ ਕੰਮ ਕਰਦਾ, ਹੋਰ ਤਾਂ ਹੋਰ ਮੈਂ ਤਾਂ ਤੈਨੂੰ ਭਾਂਡੇ ਮਾਂਜਦੇ ਵੀ ਦੇਖ ਲਿਆ।
ਕੱਟ ਬਈ, ਆਈ ਆਈ ਐਕਸ਼ਨ।
ਬਾਈ ਚਲੋ, ਬਾਈ ਚਲੋ, ਚਲੋ ਚਲੋ ਚਲੋ।
ਐਕਸ਼ਨ ਬੋਲ।
ਐਕਸ਼ਨ।
ਜੀਜੇ, ਦੇਖ ਲਾ, ਜਮਾ ਨਹੀਂ ਕਦਰ ਹੈਗੀ ਤੇਰੀ ਘਰੇ। ਮੇਰੇ ਵਾਲੀ ਭੈਣ ਤਾਂ ਜਮਾ ਵੀ ਮੈਂ ਦੇਖਿਆ ਲੈ ਕਦਰ ਨਹੀਂ ਕਰਦੀ। ਹੁਣ ਭੈਣ ਮੇਰੀ ਆ ਹਨਾ, ਮੂੰਹ ਤੇ ਤਾਂ ਮੈਂ ਉਹਨੂੰ ਕਹਿ ਨਹੀਂ ਸਕਦੀ, ਉਹ ਮੈਨੂੰ ਤੇਰੇ ਤੇ ਤਰਸ ਬਹੁਤ ਆਉਂਦਾ।
ਅਰਸ ਵੀ ਕੀ ਕਰੋਗੇ ਤੁਸੀਂ, ਫਸਣਾ ਤਾਂ ਫਸ ਗਿਆ, ਹੁਣ ਵਿਚੋਲਾ ਵੀ ਵਿੱਚ ਵੈਰ ਕੱਢ ਗਿਆ, ਮੈਂ ਤਾਂ ਲੱਖ ਰੁਪਈਆ ਲੈ ਗਿਆ, ਹੁਣ ਤੁਹਾਨੂੰ ਬਾਅਦ ਨਾਲ ਘਰ ਦੀ ਗੱਲ ਹੈ, ਪਰ ਮਜਬੂਰੀ ਹੈ ਮੇਰੀ, ਠੀਕ ਹੈ ਨਾ।
ਹੂੰ।
ਉਮਰ 'ਚ ਹੁਣ ਰਿਸ਼ਤੇ ਕਿੱਥੇ ਹੁੰਦੇ ਨੇ, ਮੈਨੂੰ ਐ ਵੀ ਮਸਾਂ ਹੋਇਆ ਕਿਤੇ ਭੱਜ ਨਾ ਜਾਵੇ, ਜਿਹੜਾ ਕੰਮ ਕਹਿੰਦੀ ਹੈ ਉਹੀ ਮੈਂ ਕਰਦਾ ਮਤਲਬ।
ਗੱਲ ਤਾਂ ਤੇਰੀ ਸਹੀ ਆ। ਆ ਹੁਣ ਮੇਰੇ ਵਾਲਾ ਦੇਖ ਲੈ, ਉਹ ਮੈਨੂੰ ਨੀ ਸਾਹ ਕੱਢਣ ਦਿੰਦਾ, ਮਜਾਲ ਆ ਮੇਰਾ ਕੋਈ ਕਹਿਣਾ ਮੰਨ ਲੇ।
ਹਾਂ ਸੁਣਿਆ ਸੀ ਮੈਂ, ਕਿੰਨੀ ਵੀ ਤੇਜ਼ ਹੈ, ਵੀ ਉਹ ਸਾਲੀ ਤੇਰੇ ਲਾਇਕ ਸੀ, ਵੀ ਇਹ ਉਹਦੇ ਲਾਇਕ ਸੀ।
ਤੇਜ। ਜੀਜਾ, ਤੇਰੇ ਕੀ ਮਤਲਬ ਹੈ ਕਹਿਣ ਦਾ?
ਮੈਂ ਇਹ ਕਹਿਣਾ ਵੀ ਤੂੰ ਵੀ ਮੇਰੇ ਵਾਂਗੂ ਭੋਲੀ ਹੈ,
ਮੈਂ ਤਾਂ ਬਹੁਤ ਭੋਲੀ ਆ।
ਤੇ ਜਿਵੇਂ ਉਹ ਤੇਜ਼ ਹੈ, ਇਹ ਮੇਰੇ ਲਈ ਲਾਭੋ ਵੀ ਤੇਜ਼ ਹੈ।
ਹੂੰ। ਇਹ ਤਾਂ ਬਚਪਨ ਤੋਂ ਹੀ ਐਵੇਂ ਆ ਮੇਰੀ ਭੈਣ ਤਾਂ।
ਵੀ ਜੇ ਡੈਡੀ ਨਾਲ ਗੱਲ ਚਲਾਈ ਜਾਵੇ ਕੋਈ ਐ ਜੇ ਹੋ ਜੇ
ਕਿਵੇਂ ਮਤਲਬ?
ਵੀ ਸਿੱਧਮ ਸਿੱਧ ਜਿਹਾ ਸਹੀ ਜਿਹਾ ਕੰਮ ਹੋ ਜੇ ਜੇ।
ਜੀਜਾ, ਮੇਰੇ ਕੰਨ ਖੋਲ ਕੇ ਗੱਲ ਸੁਣ ਲਾ, ਇਹੋ ਜਿਹੀ ਨਹੀਂ ਹੈਗੀ ਮੈਂ। ਮੇਰਾ ਘਰ ਵਾਲਾ ਜਿਹੋ ਜਿਹਾ ਮਰਜ਼ੀ ਆ, ਕੰਮ ਕਰੇ ਨਾ ਕਰੇ।
ਓਹੋ, ਤੁਸੀਂ ਮੇਰੇ ਕਹਿਣ ਦਾ ਕਹਿਣ ਦੀ ਗੱਲ ਨਹੀਂ ਸਮਝਿਆ ਮੈਂ ਵੀ ਮੈਂ ਕੀ ਕਹਿਣਾ।
ਹਾਂ, ਮੈਂ ਤਾਂ ਤੇਰਾ ਦੁੱਖ ਸੁੱਖ ਵੰਡਾਣਾ ਹੀ ਆ, ਤੂੰ ਪੁੱਠਾ ਹੀ ਚੱਲਦਾ।
ਨਹੀਂ ਮੈਂ ਪੁੱਠਾ ਨਹੀਂ, ਮੈਂ ਪੁੱਠੀ ਗੱਲ ਨਹੀਂ ਕਰਿਆ।
ਨਾ ਨਾ, ਸਹੀ ਆ, ਸਹੀ ਆ।
ਨਹੀਂ ਨਹੀਂ, ਪੁੱਠੀ ਗੱਲ ਨਹੀਂ ਕਰਿਆ, ਪੁੱਠੀ ਗੱਲ ਨਹੀਂ ਕਰੀ
ਅੱਛਾ,
ਬਾਈ ਤੂੰ ਐ ਕਹਦੇ, ਮੈਂ ਇਹਦਾ ਮਤਲਬ ਕਹਿਣ ਦਾ ਮਤਲਬ ਇਹ ਨਹੀਂ ਹੈਗਾ, ਕਹਿਣ ਦਾ ਮਤਲਬ ਵੀ ਦੋਵੇਂ
ਮੈਂ ਤਾਂ ਕਹਿਣਾ ਸੀ ਵੀ ਉਹ
ਕੀ ਹੋ ਗਲਤ ਹੋ ਗਿਆ?
ਇੱਕ ਮਿੱਕ ਜੋ ਤਾਂ ਵਧੀਆ ਦੀ।
ਵੀ ਜੋੜੀ ਜ- ਜਚਨ ਜੀ ਲੱਗ ਗਈ।
ਹਾਂ ਹਾਂ, ਖੁੰਗੂ ਨਾ ਭਰਦਿਆ ਕਰ ਬਈ।
ਹਾਂ
ਵੀਰੇ ਰੈਡੀ?
ਇਹ ਤਾਂ ਯਾਰ ਵਿੱਚ ਬੁੱਗੇ ਅੱਗੇ ਨਹੀਂ ਇਸ ਤੋਂ।
ਨਹੀਂ ਨਹੀਂ, ਐਕਸ਼ਨ ਬਈ।
ਨਹੀਂ ਨਹੀਂ, ਮੈਂ ਨਹੀਂ ਆ ਰਿਹਾ।
ਹੂੰ।
ਆ ਥੋੜਾ ਜੀ।
ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਜੋੜੀ ਜਚੇ, ਇੱਕ ਮਿੱਕ ਜੀ ਹੋ ਜੇ, ਤੇਜ਼ ਨਾਲ ਤੇਜ਼ ਮਿਲ ਜੇ, ਭੋਲੇਪਨ ਨਾਲ ਭੋਲੇਪਨ ਦੇ ਮਿਲ ਜੇ।
ਉਹ ਤਾਂ ਗੱਲ ਜੀਜਾ ਤੇਰੀ ਠੀਕ ਹੈ, ਪਰ ਇਹ ਕੁਛ ਵਿਆਹ ਤੋਂ ਪਹਿਲਾਂ ਹੁੰਦਾ ਹੈਨਾ ਵੀ ਭੋਲੇ ਨੂੰ ਭੋਲਾ ਤੇ ਤੇਜ਼ ਨੂੰ ਤੇਜ਼। ਹੁਣ ਇਹ ਤਾਂ ਰੱਬ ਨੇ ਬਣਾਈਆਂ ਜੋੜੀਆਂ।
ਆਹ ਹੁਣ ਤਾਂ ਇਹ ਤਾਂ ਹੁਣ ਤਾਂ ਐਡਜਸਟਮੈਂਟ ਹੀ ਹੈ, ਹੁਣ ਹੋਰ ਹੱਲ ਹੈ ਨਹੀਂ ਕੋਈ।
ਉਹ ਤਾਂ ਮੇਰੇ ਵਾਲਾ ਬਾਹਲਾ ਚੰਗਾ, ਬਸ ਕਹਿਣਾ ਹੀ ਨਹੀਂ ਮੰਨਦਾ ਮੇਰਾ ਜ਼ਿਆਦਾ, ਆ ਉਹੀ ਬੜੂ ਬੜ ਜੀ ਕਰਦਾ ਫਿਰੀ ਜਾਂਦਾ।
ਨਹੀਂ, ਰੰਗ ਦਾ ਵੀ ਪੱਕਾ ਹੀ ਹੈ ਵੀ।
ਚੱਲ ਰੰਗ ਤਾਂ ਰੱਬ ਨੇ ਦੋ ਹੀ ਬਣਾਏ ਨੇ।
ਬਈ ਮੈਂ ਕੀੜੀਆਂ ਨੇ ਖਾ ਰੱਖਿਆ ਮੈਂ ਤਾਂ ਹੁਣ।
ਮੈਨੂੰ ਸਿੱਧਰਾ ਜਿਹਾ ਸਮਝਦੀ ਆ, ਇਹ ਤਾਂ ਚਾਲੂ ਹੀ ਬੜਾ, ਇਹ ਤਾਂ ਪੈਰ ਤੇ ਨਹੀਂ ਪਾਣੀ ਪੈਣ ਦਿੰਦਾ। ਮੇਰੇ ਵਾਲੇ ਚ ਨੁਕਸ ਕੱਢਦਾ, ਆਪ ਤਾਂ ਤੀਵੀਂ ਥੱਲੇ ਲੱਗਿਆ ਫਿਰਦਾ।
ਠੀਕ ਹੈ, ਦੇਖੀ ਦੇਖੀ ਮਾੜਾ ਸੀਨ ਦੇਖ।
ਆਜੋ ਆਜੋ ਆਜੋ, ਭੱਜ ਲਓ। ਹਾਏ, ਮੇਰੇ ਸੂਲ ਗੜ ਗਿਆ। ਓਹੋ ਹੋ,
ਮੇਰੇ ਵਾਲੇ ਚ ਨੁਕਸ ਕੱਢਦਾ, ਆਪ ਤਾਂ ਤੀਵੀਂ ਥੱਲੇ ਲੱਗਿਆ ਫਿਰਦਾ।
ਹਜੇ ਹੁਣ ਸੀਨ ਦੂਜੇ ਵੀ ਦੇਖ ਲੈ।
ਕਰ ਜੋ। ਮੈਂ ਫੇਰ ਫੇਰ ਘੁੰਮ ਘੁੰਮ ਕੇ ਆਈ ਹਾਂ।
ਜੀਜੇ ਚਾਹੇ ਰੰਗ ਦਾ ਪੱਕਾ ਉਹ, ਪਰ ਉਹ ਮਾੜਾ ਨਹੀਂ ਹੈਗਾ ਦਿਲ ਦਾ।
ਦੇਖ ਹਰਿਆਲੀ ਦੇਖ।
ਬਸ ਮਾੜੇ ਮੋਟੇ ਬੋਲ।
ਸਹੀ ਹੈ, ਸੀਨ ਬਹੁਤ ਸੋਹਣਾ ਆਇਆ।
ਖੜਮੜ ਦਿਖਾ ਤਾਂ ਦੇ।
ਤੇ ਘਰ ਬਾਰ ਵਾਲੀ ਹੈਗੀ, ਇਹਨੂੰ ਸਮਝਣਾ ਚਾਹੀਦਾ।
ਮੈਨੂੰ ਦੋ ਸਲਾਈਆਂ ਨਹੀਂ ਮਾਰਨ ਦਿੱਤੀਆਂ, ਦੇਖ ਲੈ ਮੈਂ ਕਾਦੀ ਲੈ ਕੇ ਬੈਠੀ ਆ। ਹਾਂ, ਹੁਣ ਨੂੰ ਮੈਂ ਚਾਰ ਸੂਟ ਬਣਾ ਦਿੰਦੀ।
ਚੱਲ ਓਏ ਕੋਈ ਨਾ, ਹੌਲੀ ਹੌਲੀ ਨਾ ਮਾੜਾ ਮੋਟਾ, ਚਾਹੇ ਤੂੰ ਛੋਟੀ ਹੈ, ਇਹਨੂੰ ਇੱਕੋ ਦਮ ਜੇ ਸਮਝਾਏਂਗੀ ਤਾਂ ਤਾਂ ਲੱਗੂਗਾ ਇਹਨੂੰ ਭੈੜਾ ਕੋਈ ਗੱਲਾਂ ਗੱਲਾਂ।
ਉਹ ਡਾਇਲੋਗ ਮੇਰਾ ਪਹਿਲਾਂ ਆਇਆ ਨਹੀਂ।
ਬਈ ਲੈ ਰੈਡੀ,
ਹੂੰ।
ਐਕਸ਼ਨ।
ਪਾਪੇ, ਇਹਦੀ ਬਕਵਾਸ ਤੋਂ ਤਾਂ ਤੰਗ ਆ ਕੇ ਮੈਂ ਇੱਥੇ ਆਈ ਸੀ ਚਾਰ ਦਿਨ ਵੀ ਪੇਕੇ ਆਰਾਮ ਨਾਲ ਰਹਿ ਜੂੰਗੀ। ਹੈ ਤੁਸੀਂ ਵੀ ਇੱਥੇ ਬੋਲਣ ਲੱਗ ਗਏ ਉਹਦੇ ਨਾਲ।
ਉਹ ਚੰਗਾ ਬਾਬਾ ਗੁਰੂ, ਮੈਂ ਤਾਂ ਦਸ ਮਿੰਟ ਆਇਆ ਬੈਠਾ ਵੀ ਕੋਈ ਚੱਜ ਦੀ ਗੱਲ ਕਰੂੰ ਆ, ਤੁਹਾਡਾ ਰੰਡੀ ਰੋਣਾ ਹੀ ਨਹੀਂ ਲੋਟ ਆਉਂਦਾ ਹੈਗਾ।
ਉਹ ਤੂੰ ਬਹਿ ਜਾ ਭਾਈ।
ਨਾ ਮੈਂ ਰੰਡੀ ਰੋਣਾ ਕੀ ਕਰਦੀ ਆ?
ਉਹ ਮੇਰੀ ਗੱਲ ਸੁਣ ਕੁੜੀਏ ਛੋਟੀਏ, ਉਹ ਤੂੰ ਤਾਂ ਸਿਆਣੀ ਐ, ਆ ਤਾਂ ਜਿਹੜਾ ਜਿਹਾ ਸਾਰਾ ਟੱਬਰ ਹੈ ਹੈ ਤੂੰ ਇਹਨੂੰ ਵੀ ਰਸਾਤਾ। ਹੁਣ ਮੇਰੀ ਨਾ ਗੱਲ ਸੁਣ।
ਪਾਪੇ, ਮੈਂ ਤਾਂ ਨਾ ਬਸ ਤੰਗ ਆ ਬਹੁਤ, ਮੇਰੇ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਨਹੀਂ, ਤੂੰ ਤੰਗ ਕਾਹਦੇ ਵਾਸਤੇ ਐ? ਤੰਗ ਤਾਂ ਮੈਂ ਆ ਆ ਜਦੋਂ ਤੇਰੀ ਮਾਂ ਇੱਥੇ ਆਉਂਦੀ ਐ ਉਦੋਂ ਉਹ ਮੇਰਾ ਦਿਮਾਗ ਖਾ ਜਾਂਦੀ ਐ। ਹੈਂ ਲੈ, ਉਹ ਤੇਰਾ ਦਿਮਾਗ ਖਰਾਬ ਐ, ਸੌ ਜਾਣ ਦੇ ਮੈਨੂੰ।
ਮੈਂ ਵੀ ਸੋਣਾ।
ਤੂੰ ਪਰਾਂ ਹੋ ਜਾ, ਸੌਣਾ ਇਹਨੇ।
ਉਈ।
ਦੋ ਮਿੰਟ ਚੈਨ ਨਾਲ ਪੈਣ ਵੀ ਨਹੀਂ ਦਿੰਦੀ।
ਅੰਦਰ ਪਈ ਆ।
ਅੰਦਰ ਕਿੱਥੋਂ ਪੈ ਜਾ, ਮੈਂ ਉੱਥੇ ਆਰਾਮ ਨਾਲ ਪਿਆਗਾ।
ਓਏ।
ਜਾ ਪੈ ਜਾ ਅੰਦਰ ਜਾ ਕੇ।
ਮੈਂ ਨਹੀਂ ਜਾਂਦੀ ਹੈਗੀ ਬਈ।
ਪਰ ਇੱਥੇ ਐ ਕਰ, ਕੰਧ 'ਚ ਟੱਕਰ ਮਾਰ।
ਤੂੰ ਮਾਰ।
ਹਾਂ, ਦੋ ਮਿੰਟ ਆਰਾਮ ਵੀ ਨਹੀਂ ਕਰਨ ਦਿੰਦੇ।
ਚੁੱਪ ਕਰ ਜਾ, ਰੇੜੂਆ ਬੰਦ ਕਰ ਲਾ ਆਪਦਾ। ਉਈ।
ਦੋ ਮਿੰਟ ਬੰਦਾ ਪੈ ਕੀ ਜਾਂਦਾ ਬਸ।
ਆ ਮਰ ਗਈ ਇੱਥੇ। ਏ ਕੁੜੀਏ, ਏ ਕੁੜੀਏ, ਤੈਨੂੰ ਪਤਾ ਨਹੀਂ ਲੱਗਦਾ ਮੇਰੀ ਨੀਂਦ ਖਰਾਬ ਕਰੀ ਇਹਨੇ ਲੱਗੀ ਇੱਥੇ ਢਿੱਡ ਘਰਾੜੇ ਮਾਰਨ।
ਕੀ ਹੈ ਪਾਪੇ? ਉਈ
ਉਹੀ ਦੇ ਬੱਚੀ ਦੇ ਦਬਾ ਦੇ ਅੰਦਰ।
ਕੀ ਹੈ? ਓਏ ਬੱਚਾ ਰਹੂਗਾ ਸਾਰਾ ਦਿਨ ਪੈਣ ਵੀ ਨਹੀਂ ਦਿੰਦਾ ਹੈਗਾ।
ਦਬਾ ਮੈਂ ਵੀ ਨਹੀਂ ਦਿੰਦੀ ਪਰ ਉਹ ਦਫਾ ਹੋਣੀ ਕਿੱਥੇ ਇੱਥੇ ਆ ਕੇ ਮੇਰੀ ਨੀਂਦ ਖਰਾਬ ਕਰਿਆ। ਦੋ ਮਿੰਟ ਪਿਆ ਸੀ ਵੀ ਕੱਟੀ ਨੇ ਕਣਕ ਖਾਧੀ ਉਹਨਾਂ ਦੀ।
ਖਾਦੀ।
ਤੇ ਹੁਣ ਤੂੰ ਮਾੜਾ ਜਿਹਾ ਆਪਦਾ ਖਿਆਲ ਰੱਖੀ। ਤੂੰ ਰਸੋਈ 'ਚ ਵੜ ਕੇ ਜਿਹੜਾ ਕੁਛ ਖਾਨੀ ਆ, ਜੇ ਹੁਣ ਮੈਂ ਤੈਨੂੰ ਰਸੋਈ 'ਚ ਵੜਦੀ ਨੂੰ ਦੇਖ ਲਿਆ ਨਾ ਕੁਛ ਖਾਂਦੀ ਨੂੰ, ਤਾਂ ਤੇਰੀ ਸ਼ਾਮਤ ਆਈ ਫਿਰ, ਤੈਨੂੰ ਦੱਸਤਾ।
ਉਹ ਟੀ-ਸ਼ਰਟ ਦੇ ਮੈਂ ਬਾਲ ਖਰਾਬ ਕਰ ਲਾਂ।
ਹੂੰ।
ਪਾਪੇ ਹੈ
ਲਾਈਟ ਫੁੱਲ ਕੀਤੀ ਹੋਈ ਹੈ ਇਹਦੀ
ਕੀ ਕੀਤੇ ਹੋਏ ਆ?
ਲਾਈਟ।
ਖਾ ਗਈ ਤਾਂ ਮੈਂ।
ਮੈਂ ਮਰ ਜਾਣੀ ਏ, ਆਂਡੇ ਤਾਂ ਤੂੰ ਖਾ ਗਈ, ਕਲੇਸ਼ ਉਹ ਹੁਣ ਕਰੂਗਾ ਘਰੇ ਉਹ ਛੋਟਾ।
ਹਾਂ, ਕੌਣ? ਕਾਲੇ ਮੂੰਹ ਵਾਲਾ?
ਉਹ ਤੂੰ ਨਾ ਬੋਲਿਆ ਕਰ, ਮੈਂ ਤੈਨੂੰ ਵੀਹ ਵਾਰੀ ਕਿਹਾ।
ਉਹ ਤੂੰ ਉਹਦੀ ਚਿੰਤਾ ਨਾ ਕਰ ਪਾਪੇ, ਉਹਨੂੰ ਤਾਂ ਮੈਂ ਮਿੰਟ 'ਚ ਵੜਿਆ ਲੂੰ। ਉਹ ਤਾਂ ਬ- ਹੈ ਨੀ, ਬੰਦਾ ਕੰਮ ਦਾ ਨਹੀਂ ਹੈਗਾ।
ਉਹਨੇ ਨਾ ਉਹਨੇ ਕਹਿ ਕੇ ਮੰਗਾਏ ਸੀ, ਕਹਿੰਦਾ ਦੇਸੀ ਮੁਰਗੀ ਦੇ ਆਂਡੇ ਲਿਆ ਕੇ ਦਿਓ ਮੈਨੂੰ, ਮੈਂ ਉਹ ਬਣਾ ਕੇ ਖਾਣੇ ਆ।
ਹਾਂ,
ਤੇ ਹੁਣ ਜਦੋਂ ਮੈਂ ਉਹਨੂੰ ਕੀ ਜਵਾਬ ਦੇਵਾਂਗਾ ਦੱਸੀ?
ਉਹ ਕਰ ਮੇਰੇ ਬੰਦੇ ਤੋਂ ਲਾਇਆ ਦਸ ਰੁਪਏ ਹੋਰ ਲਿਆ ਦੇ। ਹਾਂ,
ਦਸ ਰੁਪਏ ਲੈ ਜਾ, ਉਹ ਫਾਰਮੀ ਮਿਲਦਾ, ਦੇਸੀ ਮਿਲਦੇ ਨਹੀਂ।
ਉਹ ਪਾਪੇ ਉਹਨੂੰ ਕੀ ਪਤਾ ਲੱਗੂ ਵੀ ਫਾਰਮੀ ਕਿਹੜੇ ਨੇ, ਦੇਸੀ ਕਿਹੜੇ ਨੇ? ਉਹ ਤਾਂ ਦੱਸੇ ਤੋਂ ਪਤਾ ਲੱਗਦਾ ਵੀ ਆਹ ਦੇਸੀ ਨੇ, ਆਹ ਫਾਰਮੀ ਨੇ। ਤੂੰ ਦਸ ਰੁਪਏ ਤੇ ਲਿਆ ਕੇ ਦੋ ਅੰਡੇ ਰੱਖ ਦੇ, ਜੇ ਬਾਹਲਾ ਬੋਲਣ ਲੱਗਿਆ ਮੇਰੇ ਕਣੀ ਕਰਦੀ, ਮੈਂ ਆਪੇ ਸਾਂਭ ਲਊ।
ਉਹ ਮੇਰੀ ਨਾ ਗੱਲ ਸੁਣ ਲੈ, ਉਹ ਮੇਰਾ ਜਮਾਈ ਐ ਨਹੀਂ।
ਹਾਂ
ਅੱਜ ਤੇਰੇ ਦਿਮਾਗ 'ਚ ਇੱਥੇ ਫੂਸ ਭਰਿਆ ਨਾ, ਅੰਨ ਖਾ ਖਾ ਕੇ ਦਿਮਾਗ ਮੋਟਾ ਕਰ ਰੱਖਿਆ ਉਹਨੂੰ ਉਹਦੀ ਪਤਾ।
ਪਾਪੇ, ਚੁੱਪ ਕਰ। ਮੇਰੀ ਭਾਵੇਂ ਜਾਨ ਕੱਢ ਲੈ, ਮੇਰੇ ਖਾਣੇ ਨੂੰ ਮੰਦਾ ਨਾ ਬੋਲੀ, ਸਮਝ ਗਿਆ? ਹਾਂ
ਉਹ ਚੰਗਾ, ਤੂੰ ਨਾ ਜਾ ਕੇ ਕੋਈ ਕੰਮ ਕਰ ਲੈ, ਇੱਥੇ ਮੇਰਾ ਦਿਮਾਗ ਨਾ ਖਾ।
ਪਾਪੇ, ਮੈਨੂੰ ਐਂ ਦੱਸ, ਹੁਣ ਤਾਂ ਮੈਂ ਆਂਡੇ ਖਾ ਕੇ ਹਟੀ ਆਂ, ਤੇਰਾ ਦਿਮਾਗ ਖਾ ਕੇ ਮੈਂ ਤੇਜ਼ਾਬ ਬਣਾਉਣਾ ਆਪਣਾ? ਗੱਲ ਮੁੱਕੀ, ਤੂੰ ਮੈਨੂੰ ਐਂ ਦੱਸ ਦੇ ਵੀ ਤੂੰ ਮੈਨੂੰ ਇੱਥੇ ਰਹਿਣ ਦੇਣਾ ਕਿ ਮੈਂ ਆਪਦੇ ਸਹੁਰੀ ਵਗ ਜਾ?
ਉਹ ਤੂੰ ਰਹਿ ਜਾ ਇੱਥੇ, ਰਹਿ ਜਾ ਨਾ ਕੋਈ ਮੇਰੀ ਗੱਲ ਸੁਣ ਲੈ। ਆਉਣ ਦੇ ਤੇਰੀ ਮਾਂ ਨੂੰ, ਉਹਨੂੰ ਕਹੂੰਗਾ ਤਾਂ ਚਾਰ ਮਾਰਿਆ ਕਰ ਕਿੱਚੀ। ਜਾ ਵਗ ਜਾ, ਅੰਦਰ ਕੰਮ ਕਰ ਲੈ।
ਮੈਂ ਤਾਂ ਕਹਿੰਦੀ ਮੇਰੀ ਮਾਂ ਆਵੇ ਨਾ, ਦਸ ਦਿਨ ਨਾ ਆਵੇ, ਮੈਂ ਤਾਂ ਉਰੇ ਰਹੂੰ, ਉਰੇ ਰਹੂੰ, ਉਰੇ ਰਹੂੰ, ਤਪਾਉਂਗੀ ਤੈਨੂੰ ਹੁਣ।
ਚੰਗਾ ਮਾਰ ਅਨਬੋਲ ਵਾ।
ਤੋਂ ਤਿੰਨ ਚਾਰ ਸੈਕਿੰਡ ਬਾਅਦ ਬੋਲਿਆ ਕਰੋ।
ਤੂੰ ਤੁਹਾਡੀ ਤੁਹਾਡੀ ਲੁੱਕ ਦੱਸਾਂ ਕਿੱਥੇ ਸੀਗੀ?
ਕੋਈ ਨਾ ਕੋਈ ਨਾ,
ਹਾਂ,
ਗਰਦਨ ਦੱਸ।
ਵਲੌਗ ਬਣ ਰਿਹਾ।
ਇਹ ਇਹ ਇੱਥੇ ਸੀ।
ਹਾਂ, ਫੋਟੋ ਖਿੱਚ ਲਓ, ਫੋਟੋ ਕਲਿੱਕ ਮਾਰ ਲਿਆ ਕਰੋ।
ਇਹ ਇੱਥੇ।
ਮੈਨੂੰ ਬਈ ਦਿਖ ਨਹੀਂ ਰਿਹਾ, ਮੈਂ ਤਾਂ ਕਾਲਾ ਕਾਲਾ ਦਿਖ ਰਿਹਾ।
ਇਹਦੇ ਐਨਕ ਲੱਗਦੀ ਐ।
ਪੋਰਟਰੇਟ ਚ,
ਹਾਂ, ਬਸ ਐ ਐਂ ਦੇ ਐਂ ਬੈਠੀ ਆ ਮੈਂ ਤਾਂ।
ਇਹਦੇ ਬੰਨੀ ਮੂੰਹ ਉਹਨਾਂ ਬੰਨੀ। ਹਾਂ।
ਪੋਰਟਰੇਟ ਚ ਵੀਰੇ।
ਦੇਖੋ।
ਚਲੋ ਜੀ।
ਡਿੰਗੀਆਂ ਬੋਲੀਆਂ ਫੋਟੋਆਂ ਬੋਲੀਆਂ ਸੋਹਣੀਆਂ ਹੁੰਦੀਆਂ।
ਇੱਕ ਮਿੰਟ ਜੀ, ਬੋਲਣਾ।
ਚੁੱਪ।
ਰੈਡੀ, ਉਧਰ ਮੂੰਹ ਕਰੋ ਲਓ। ਹਾਂ, ਐਕਸ਼ਨ।
ਬਸ ਫਿਰ ਇੱਕ ਗੱਲ ਤਾਂ ਹੈ, ਤੇ ਕੱਟੀ ਉਹਨਾਂ ਦੀ ਕਣਕ 'ਚ ਵੜੀ ਸੀ ਨਾ, ਉਹਨਾਂ ਨੇ ਕੱਟੀ ਨੂੰ ਕੁੱਟਿਆ, ਠੀਕ ਹੈ?
ਹੂੰ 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 ਹੂੰ।
ਤੇ ਹੁਣ ਤੂੰ ਆਪਦੀ ਬੱਚਤ ਰੱਖੀ, ਜਦੋਂ ਰਸੋਈ 'ਚ ਵੜੇਂਗੀ ਨਾ, ਜੇ ਕੁਛ ਖਾਂਦੀ ਦੇਖ ਲਈ ਤਾਂ ਸਮਝ ਲੈ ਤੇਰੀ ਵੀ ਪਰੇਡ ਹੋਈ। ਲੈ
ਪਾਪੇ, ਮੈਂ ਤਾਂ ਤੇਰੇ ਅੱਖਾਂ 'ਚ ਘੱਟਾ ਪਾਤਾ।
ਕੀ
ਜਿਹੜੇ ਦੋ ਅੰਡੇ ਪਰੌਣੇ ਵਾਸਤੇ ਲਏ ਸੀ, ਆਮਲੇਟ ਬਣਾ ਕੇ ਖਾ ਗਈ।
ਮਰੇ ਦਾ।
ਸਾਨੂੰ ਆਈਫੋਨ ਦਾ ਹਿਸਾਬ ਨਹੀਂ ਹੈਗਾ। ਮੈਂ ਤਾਂ
ਬ੍ਰਾਈਟਨੈਸ ਕਹਿੰਦੀ ਆ ਉਹ।
ਬ੍ਰਾਈਟਨੈਸ ਪਾਇਰਾ ਪਿੰਡਾਂ ਵਾਲਿਆਂ ਨੂੰ ਸਮਝ ਨਹੀਂ ਆਉਂਦੀ, ਮੈਂ ਕੀ ਕਰਾਂ।
ਮੈਂ ਤਾਂ ਤੇ ਹੋਰ ਮੈਂ ਚਲਾਇਆ ਹੀ ਨਹੀਂ ਕਦੇ ਆਈਫੋਨ, ਮੈਂ ਤਾਂ ਇੱਥੇ ਚਲਾ ਲੈਣਾ ਮਾੜਾ ਮੋਟਾ।
ਸੱਚੀ ਨਹੀਂ ਚਲਾਇਆ?
ਹੋਰ
ਸੌਂ ਲੱਗੇ, ਖਾ ਸੌ ਮੇਰੀ
ਚੱਲੋ।
ਲਿਆ ਆ ਜਾ, ਸੌ ਹੀ ਖਵਾ ਤੇਰੀ ਸੌ ਬਸ।
ਸੌ ਖਾ ਪਹਿਲਾਂ। ਹਾਏ, ਕਿੱਡਾ ਝੂਠਾ ਹੋਏ, ਮੈਂ ਨਹੀਂ ਹੁਣ ਬਚਦੀ। ਆਏ।
ਕੁਛ ਨਹੀਂ ਹੁੰਦਾ ਤੈਨੂੰ। ਰੈਡੀ,
ਹੂੰ।
ਐਕਸ਼ਨ।
ਪਾਪੇ, ਓ ਪਾਪੇ, ਮੈਂ ਤਾਂ ਤੇਰੀ ਅੱਖਾਂ 'ਚ ਮਿੰਟ 'ਚ ਘੱਟਾ ਪਾ ਦੇਣੀ ਆ। ਆ ਜਿਹੜੇ ਤੇ ਪ੍ਰਾਹੁਣੇ ਵਾਸਤੇ ਦੋ ਆਂਡੇ ਲੈ ਕੇ ਰੱਖੇ ਸੀ, ਉਹਨਾਂ ਦਾ ਤਾਂ ਮੈਂ ਆਮਲੇਟ ਬਣਾ ਕੇ ਖਾ ਵੀ ਗਈ ਪਾਪਾ।